ਹਾਂਜੀ ਬਾਬਾ ਜੀ ਸ਼੍ਰੋਮਣੀ ਕਮੇਟੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਮੰਗਲ ਬਦਲਤੇ ਮੰਗਲ ਹੁੰਦਾ ਜੇ ਮੈਂ ਨਾਂ ਬੋਲਦਾ ਹਾਂ ਤੇ ਸ਼ਾਇਦ ਗੁਰੂ ਗ੍ਰੰਥ ਸਾਹਿਬ ਦੇ 563 ਵਰੀ ਮੰਗਲ ਆਉਂਦਾ ਜਿਹੜਾ ੴ ਸਤਿਗੁਰ ਪ੍ਰਸਾਦ ੴ ਸਤਨਾਮ ਕਰਤਾ ਪੁਰਖੁ ਗੁਰ ਪ੍ਰਸਾਦ 563 ਇਹਦੇ ਵਿੱਚੋਂ ਸ਼ਾਇਦ ਜੇ ਮੈਂ ਨਾਂ ਹੁਣ ਬੋਲਦਾ ਹਾਂ ਤੇ 53 ਵਰੀ ਜਿਹੜਾ ਉਹ ਪਹਿਲਾਂ ਆਉਂਦਾ ਠੀਕ ਹੈ ਜੀ ਜਿਵੇਂ ਸੋਦਾਰ ਰਾਗ ਆਸਾ ਮਹੱਲਾ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਸੋਦਾਰ ਤੇ ਰਾ ਕੇ ਹਾ ਸੋ ਕਰਕੇ ਹਾ ਇਹਨਾਂ ਇਥੋਂ ਛੁੱਕ ਕੇ ਇੱਕ ਓੰਕਾਰ ਸਤਗੁਰ ਪ੍ਰਸਾਦ ਪਹਿਲਾਂ ਲਿਖ ਕੇ ਫੇਰ ਉਹ ਲਿਖਤਾ ਸੋਦਾਰ ਰਾਗ ਆਸਾ ਮਹੱਲਾ ਪਹਿਲਾ ਹਾਂਜੀ ਇਹ ਮੰਗਲ ਬਦਲਦੇ ਇਹ ਫਿਰ ਪ੍ਰਕਾਸ਼ ਉਹਦੋ ਸਰੂਪ ਇੰਨੇ ਨਹੀਂ ਸੀ ਪਿੰਡਾਂ ਚੋਂ ਦੇ ਇੱਕ ਗੁਰਦੁਆਰੇ 'ਚ ਇੱਕ ਦੋ ਸਰੂਪ ਹੀ ਹੁੰਦੇ ਸੀ ਮਾਦਾ ਓਕੇ ਜੀ ਉਹ ਵੀ ਲੜੀਵਾਰ ਹੁੰਦੇ ਸੀ ਉਹ ਸਰੂਪ ਜਿਹੜਾ ਸੀ ਡਮੇਲੀ ਵਾਲੇ ਮਹਾਂਪੁਰਖਾਂ ਨੇ ਪ੍ਰਕਾਸ਼ ਕੀਤਾ ਅਖੰਡ ਪਾਠ ਸਾਹਿਬ ਰੱਖਣ ਲੱਗੇ ਹੁਕਮਨਾਮਾ ਆਇਆ ਤੇ ਉਹ ਉਹ ਤੋਂ ਗ੍ਰੰਥੀ ਜਿਹੜੇ ਹੁੰਦੇ ਸੀ ਉਹ ਪੜੇ ਹੁੰਦੇ ਸੀ ਉਹ ਮੰਗਲ ਦਾ ਫਰਕ ਪੈ ਗਿਆ ਉਹਨਾਂ ਨੇ ਫਿਰ ਦਾਸ ਹੋ ਚੁੱਕੀ ਸੀ ਆਠ ਕਰਕੇ ਮੁੜ ਕੇ ਸੰਤ ਜਵਾਲਾ ਸਿੰਘ ਮਹਾਰਾਜ ਜੀ ਨੂੰ ਦੱਸਿਆ ਸੁਣੇ ਹੋਣੇ ਤੁਸੀਂ ਹਰਖੋ ਵਾਲੀ ਬ੍ਰਹਮ ਗਿਆਨੀ ਸਾਹਿਬ ਜੀ ਹਾਂਜੀ ਸੰਤ ਬਾਬਾ ਜਵਾਲਾ ਸਿੰਘ ਤਾਂ ਕੋ ਟਾਈਮ ਹੈ ਕਿ ਨਹੀਂ ਹਾਂਜੀ ਹਾਂਜੀ ਬਾਬਾ ਜੀ ਇਹ ਇਦਾਂ ਦੇ ਵਿਚਾਰ ਲਈ ਤਾਂ ਪੂਰਾ ਹਾਂਜੀ ਬਿਲਕੁਲ ਜੀ ਉਹ ਫਿਰ ਬਾਪੁਰਖਾਂ ਨੇ ਸੰਤ ਮਹਾਰਾਜ ਬਾਬਾ ਗਰਬਜਨ ਸੋਣਾ ਦੇ ਨਾਲ ਮਿਲੇ ਜਾ ਕੇ ਇਹ ਗਿਆਨੀ ਜੀ ਹਾਂਜੀ ਆ ਗੱਲ ਹੋਈ ਆ ਤੁਸੀਂ ਬਾਣੀ ਦੇ ਗਿਆਤ ਆ ਜੋ ਠੀਕ ਹੈ ਜੀ ਫਿਰ ਨਾਲੇ ਤੁਹਾਨੂੰ ਬਾਣੀ ਦਾ ਪਤਾ ਹਾਂਜੀ ਕਿਉਂਕਿ ਉਹ ਫਿਰ ਲਿਖੇ ਜਾਂਦੇ ਸੀ ਫਿਰ ਉਹਨਾਂ ਦੇਖਿਆ ਹਾਂਜੀ ਫਿਰ ਮਾਸਟਰ ਤਾਰਾ ਸਿੰਘ ਹੋ ਜਾਂਦੇ ਆ ਠੀਕ ਹੈ ਜੀ ਉਦੋਂ ਕਾਲੀ ਦਲਦੇਵ ਵੀ ਪ੍ਰਧਾਨ ਸੀ ਸ਼੍ਰੋਮਣੀ ਕਮੇਟੀ ਦੇ ਵੀ ਪ੍ਰਧਾਨ ਸੀ ਮਾਸਟਰ ਤਾਰਾ ਸਿੰਘ ਸਭ ਤੋਂ ਪਹਿਲਾਂ ਹਾਂਜੀ ਉਹਨਾਂ ਨੇ ਕੋਈ ਨਹੀਂ ਸੁਣੀ ਓਕੇ ਜੀ ਫਿਰ ਸੰਤ ਸਮਾਜ ਬਣਦਾ ओके 52 ਮਹਾਤਮਾ ਉਹਦੇ ਵਿੱਚ ਹੁੰਦੇ ਆ ਉਸ ਮੌਕੇ ਦੇ ਠੀਕ ਹੈ ਜੀ ਕਿ ਆਪਾਂ ਇਹ ਠੀਕ ਕਰਾਈਏ ਹਾਂਜੀ 52 ਮਹਾਤਮਾ ਦੇ ਵਿੱਚ ਜਿਹੜੇ ਉਸ ਮੌਕੇ ਪ੍ਰਧਾਨ ਬਣਾਏ ਗਏ ਸੰਸਮਾਜ ਦੇ ਸੰਤ ਹਰੀ ਸਿੰਘ ਜੀ ਕਹਾਰਪੁਰ ਵਾਲੇ ਮਾਲਪੁਰ ਵਾਲੇ ਠੀਕ ਹੈ ਜੀ ਜਿਨ੍ਹਾਂ ਤਖਤ ਕੇਸਗੜ ਦਾ ਸਾਥ ਦੀ ਸੇਵਾ ਕਰਾਈ ਓਕੇ ਜੀ ਉਹ ਬਿਰ ਵੱਡੀ ਉਮਰ ਦੇ ਸੀ ਉਹਨਾਂ ਨੂੰ ਸਤਿਕਾਰ ਦਿੱਤਾ ਗਿਆ ਹਾਂਜੀ ਸੰਤ 익ਸ਼ਰ ਸਿੰਘ ਜੀ ਮਹਾਰਾਜ ਰਾੜੇ ਵਾਲੇ ਹਾਂਜੀ ਉਹ ਬਣਾਏਗੇ ਭਈ ਨਾ ਭੁੱਲਦਾਵੇਂ ਤੇ ਬਾਬੇ ਕਲੇਰਾ ਵਾਲੇ ਵੀ ਛੋਟੇ ਬਾਬਾ ਇਸਰ ਸਿੰਘ ਜੀ ਲਿਆਦੇਗੇ ਸੰਤ ਸੁੰਦਰ ਸੁਣਾ ਦੇ ਭਰਾਤਾ ਬਾਬਾ ਇੰਦਰ ਸਿੰਘ ਨੇ ਪਾਵ ਪੰਜ ਸੱਤ ਜਿਹੜੇ ਬਣਾਉਂਦੇ ਬਣਾਏ ਹਾਂਜੀ 14 ਸਾਲ ਮਾਸਟਰ ਜੀ ਦੇ ਨਾਲ ਝਗੜਾ ਚੱਲਿਆ ਸੰਸਮਾਜ ਦਾ ਪਰ ਇਹ ਮੰਨਣ ਚ ਨਹੀਂ ਆਇਆ ਬਹਾਮਣ ਤਾਂ ਮੰਨ ਕਰਾਉਣ ਵਾਲੀ ਹਾਂ ਇਹ ਕਹਿੰਦਾ ਕੰਨੀ ਫੜਨੇ ਐ ਐ ਨਾ ਫੜੇ ਐ ਫੜ ਲੈ ਆ ਜਵਾਬ ਦਿੱਤਾ ਇਹਨੇ ਓਕੇ ਜੀ ਫੇਰ ਸੰਤ ਫਤਿਹ ਸੌਂਦਾ ਤੇ ਮਾਸਟਰ ਜੀ ਦਾ ਜਦੋਂ ਫਰਕ ਪੈ ਜਾਂਦਾ ਦੋ ਧੜੇ ਬਣ ਜਾਂਦੇ ਆ ਪਿੰਡ ਨਹੀਂ ਜੋੜ ਮੇਲਾ ਭਾਦਰੋਂ ਦਾ ਵਾ ਸੰਤ ਫਤਿਹ ਸੁਣੀ ਉੱਥੇ ਜਾਂਦੇ ਆ ਉੱਥੇ ਜਾ ਕੇ ਫਿਰ ਉਹ ਮਹਾਂਪੁਰਖਾਂ ਨੂੰ ਕਹਿੰਦੇ ਮਹਾਂਪੁਰਖੋ ਮੇਰੇ ਤੇ ਕਿਰਪਾ ਕਰੋ ਮੇਰਾ ਮਾਸਟਰ ਨਾ ਪੈ ਗਿਆ ਮੇਰੀ ਗੇਤ ਹੋ ਜੇ ਸੰਤ ਮਹਾਰਾਜ ਕਹਿੰਦੇ ਬਾਬੇ ਦਰਬਜਨ ਸੁਣੀ ਸੰਤ ਜੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚੱਲੋ ਠੀਕ ਹੈ ਜੀ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਭਿੰਡਰੀ ਤੇ ਜਾ ਕੇ ਕਹਿੰਦੇ ਕੁਝ ਬਚਨ ਕਰਨ ਆਲੇ ਆ ਕਿਹੜਾ ਇੱਕ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਮੰਗਲ ਠੀਕ ਕਰਨੇ ਦੂਸਰਾ ਸ੍ਰੀ ਕਾਲ ਤੱਕ ਸਹਿਤੇ ਰਾਗ ਮਾਲਾ ਪੜਨੀ ਤੀਸਰਾ ਮਾਹਤੂ ਜੀ ਨੇ ਅਮਰਤ ਸੰਚਾਰ ਦੇ ਵਿੱਚ 40 ਪੌੜੀਆਂ ਆਨੰਦ ਸਾਹਿਬ ਦੀਆਂ ਦੇ ਥਾਂ ਤੇ ਪੰਜ ਪੜਨ ਲੱਗ ਪਿਆ ਉਹ ਪੂਰੀਆਂ 40 ਪੜਾਉਂਦਾ ਹਾਂ ਹਾਂਜੀ ਚੌਥਾ ਵਚਨ ਸਾਰ ਸੇਵਾ ਜਿਹੜੀ ਸ੍ਰੀ ਹਰਮੰਦਰ ਸਾਹਿਬ ਸਰੋਵਰ ਦੀ ਹੋਈ 47 ਤੋਂ ਪਹਿਲਾਂ ਦੀ ਹੋਈ ਆ ਰੰਗ ਬਦਲ ਗਿਆ ਜਲ ਦਾ ਸਾਰ ਸੇਵਾ ਕਰਉਂਦਾ ਉਹਨਾਂ ਕਹੇ ਜੀ ਮੈਂ ਤਾਕਤ ਚਾਵਾ ਸਾਰੀਆਂ ਕਰਾਉਂ ਅਰਦਾਸ ਕੀਤੀ ਗਈ ਪੰਜ ਪਿਆਰਿਆਂ ਤੋਂ ਜਿਹਦੇ ਵਿੱਚ ਬਾਬਾ ਠਾਕਰ ਸਿੰਘ ਜੀ ਬਾਬਾ ਪ੍ਰੇਮੀ ਜੀ ਕਰਤਾਰ ਸਿੰਘ ਜੀ ਸੰਤ ਕਰਤਾਰ ਸਿੰਘ ਜੀ ਸੰਤ ਪਰਮਜੀਤ ਸਿੰਘ ਜੀ ਤੇ ਵੈਦ ਕਰਤਾਰ ਸਿੰਘ ਵੈਦ ਨਰਿੰਦਰ ਸਿੰਘ ਜੀ ਤੇ ਪੰਜ ਮਹਾਂਪੁਰਖਾਂ ਨੇ ਅਰਦਾਸ ਕੀਤੀ ਸੰਤ ਫਤੇ ਸਿੰਘ ਦੀ ਜਿੱਤ ਹੁੰਦੀ ਆ ਜਿੱਤ ਹੋ ਗਈ ਅਕਾਲੀ ਦਲ ਦੇ ਪ੍ਰਧਾਨ ਸੰਤ ਫਤੇ ਸਿੰਘ ਠੀਕ ਹੈ ਜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੰਤ ਚੰਨਣ ਸਿੰਘ ਠੀਕ ਹੈ ਜੀ ਫਿਰ ਉਹਨਾਂ ਨੇ ਉਦੋਂ ਆਤੇ ਹੀ ਨਹੀਂ ਸੀ ਓਏ ਬਾਲੂ ਸੰਤ ਪਰਮਜੀਤ ਸਿੰਘ ਜੀ ਮਾਹਲਪੁਰ ਵਾਲੇ ਜਿਹੜੇ ਮਹਾਂਪੁਰਖਾਂ ਦੀ ਡੈਰੀ ਲਿਖਦੇ ਕੋਈ ਪੜ੍ਹਾਈ ਕਾਲਜ ਦਾ ਬਹੁਤ ਪੜ੍ਹੇ ਸੀ ਜ਼ਿਆਦਾ ਠੀਕ ਹੈ ਜੀ ਕੋਰੋਜੀ ਰੋ ਡੈਰੀ ਲਿਖਦੇ ਉਹਨਾਂ ਤੋਂ ਚਿੱਠੀਆਂ ਲਖਵਾਉਣੀਆਂ ਸੰਤ ਫਤੇ ਸੁਣਾਉਂਗਾ ਠੀਕ ਹੈ ਮਾਰਾ ਇਹ ਹੁਣ ਕਰੋ ਪੂਰੇ ਫੇਰ ਉਹ ਕਹਿੰਦੇ ਮਹਾਪੁਰਖੋ ਸ਼੍ਰੋਮਣੀ ਕਮੇਟੀ ਡੱਡੂਆਂ ਦੀ ਪਸੇਰੀ ਆ ਚਾਰ ਪਾਈ ਦੇ ਦੇਛੇ ਨਿਕਲ ਜਾਂਦੇ ਆ ਅਖੀਰ ਗੱਲ ਇਹ ਹੋਈ ਵੀ ਐ ਗੱਲ ਨਹੀਂ ਬਣਨੀ ਹਾਂਜੀ ਤੁਸੀਂ ਸੰਤ ਸਮਾਜ ਇਕੱਠਾ ਕਰੋ ਉਧਰੋਂ ਜਿੰਨੇ ਬਾਣੀ ਦੇ ਗਿਆਤਾ ਪ੍ਰੋਫੈਸਰ ਆ ਜਿਨ੍ਹਾਂ ਨੂੰ ਸੋਜੀ ਗੁਰਬਾਣੀ ਦੀ ਜੇ ਮੈਂ ਸਨ ਉਹ ਬਾਬਾ ਪ੍ਰੋਫੈਸਰ ਸਾਹਬ ਸਿੰਘ ਜੀ ਗੰਗਾ ਸਿੰਘ ਜੀ ਬਾਬਾ ਹੋ ਰਹੇ ਜਿੰਨੇ ਵੀ ਉਸ ਮੌਕੇ ਦੇ ਸੀ ਗੁਰਬਾਣੀ ਦੇ ਜੇ ਕੀਤਾਕਾਰ ਸੀ ਸੋਜੀ ਬਾਣ ਸੀ ਹਾਂਜੀ ਸਾਰੇ ਇਕੱਠੇ ਹੁੰਦੇ ਆ ਸਿੰਘ ਸਾਹਿਬ ਉਸ ਮੌਕੇ ਹਰਮੰਦਰ ਸਾਹਿਬ ਦੇ ਬਾਬਾ ਚੇਤ ਸਿੰਘ ਜੀ ਸੀ ਹੜ ਜਾ ਹਣੋ ਅਰੇ ਹੋ ਜਾ ਆ ਗੱਲ ਨਹੀਂ ਮਿਲਣੀ ਤੁਹਾਨੂੰ ਕਿਤੇ ਵੀ ਜਿਹੜੀ ਮੈਂ ਦੱਸਣ ਰਿਹਾ ਜੀ ਠੀਕ ਹੈ ਜੀ ਬਿਲਕੁਲ ਜੀ ਹੈ ਆਏ ਹੁੰਦਾ ਬਿਨਾਂ ਅਕਲ ਤੋਂ ਜੱਟ ਨੂੰ ਆਹ ਜੱਟ ਦੀ ਗੱਲ ਕਰਤੀ ਆਹ ਗੱਲ ਜਿਹੜੀ ਮੈਂ ਦੱਸਣੀ ਨਾ ਇਹਨਾਂ ਨੂੰ ਪਤਾ ਲੱਗੇ ਕਿਤੇ ਨਾ ਹੂੰ ਕੀ ਕਰੀ ਆ ਕਿੱਥੇ ਸੀ ਭੁੱਲ ਗਿਆ ਚੇਤ ਸਿੰਘ ਸੀ ਇਕੱਠੇ ਕਰ ਲੈ ਇਤਿਹਾਸ ਨਹੀਂ ਹਾਂ ਚੇਤ ਸਿੰਘ ਹੀਟਗੁੰਦੀ ਆ ਸਾਰਿਆਂ ਨੇ ਆਪੋ ਆਪਣੇ ਵਿਚਾਰ ਦੇ ਕੇ ਤੇ ਉਹ ਮੰਗਲ ਜਿਹੜੇ ਉਹਨਾਂ ਨੂੰ ਕਿਹਾ ਵੀ ਇਹ ਠੀਕ ਆ। ਅੱਛਾ ਜੀ। ਜਿਹੜੇ ਸੰਸਾਰੀ ਵਿਦਿਆਲੇ ਸੀਗੇ। ਓਕੇ ਪ੍ਰੋਫੈਸਰ ਠੀਕ ਹੈ ਜੀ। ਜਦੋਂ ਸੰਤ ਕਰਵਚਨ ਸਿੰਘ ਪਿੰਡਰਾਵਾਲਿਆਂ ਦੀ ਵਾਰੀ ਆਈ। ਹਾਂਜੀ। ਉਹਨਾਂ ਨੇ 101 ਸਰੂਪ ਦਾ ਹਵਾਲਾ ਦਿੱਤਾ। ਜਿਹੜੇ ਗੁਰੂ ਸਾਹਿਬ ਦੇ ਵੇਲੇ ਦੇ ਸੀ। ਆਈ ਬੰਨੋਂ ਦੀ ਬੀੜ। ਹਾਂਜੀ। ਚਾਰ ਸਰੂਪ ਬਾਬੇ ਦੀਪ ਸੋਣਾ ਦੀ ਲਿਖਤ ਠੀਕ ਹੈ ਜੀ ਪੰਜਵੇਂ ਸਰੂਪ ਜਿਹੜੇ ਗੁਰੂ ਪੰਜਵੇਂ ਪਾਤਸ਼ਾਹ ਜੀ ਨੇ ਲਖਵਾਏ ਭਾਈ ਗਰਦਾਸ ਤੋਂ ਕਰਤਾਰਪੁਰ ਵਾਲੇ ਠੀਕ ਹੈ ਜੀ ਉਹ ਫਿਰ ਪੰਜ ਹੋਇਆ ਵੀ ਚਲੋ ਕਰਤਾਰਪੁਰ ਸਾਹਿਬ ਵਾਲੇ ਸਰੂਪ ਦੇ ਦਰਸ਼ਨ ਕਰੀਏ ਠੀਕ ਹੈ ਜੀ ਫਿਰ ਉੱਥੇ ਗਏ ਜਾਂ ਕਿ ਉਹ ਸਰੂਪ ਪ੍ਰਕਾਸ਼ ਕਰਵਾਇਆ ਸਿੰਘ ਸਾਹਿਬ ਗਿਆਨੀ ਕੇਸ ਸਿੰਘ ਨੇ ਹੁਕਮਨਾਮਾ ਲਿਆ ਫਿਰ ਜਿੱਥੇ-ਜਿੱਥੇ ਮੰਗਲ ਸੀ ਸਾਰੇ ਪਤਰੇ ਥਲ ਥਲ ਕੇ ਦਰਸ਼ਨ ਕਰਾਇਆ ਵੀ ਦੱਸੋ ਇੱਥੇ ਪਹਿਲਾਂ ਲਿਖਿਆ ਕਿ ਮਗਰੋਂ ਲਿਖਿਆ ਫਿਰ ਸਭ ਨੂੰ ਮੰਨਣਾ ਪਿਆ ਫਿਰ ਉਹਨੇ ਥੇ ਵਿਚਾਰੋ ਵੀ ਅਸੀਂ ਤਾਂ ਕੋਈ ਕਰ ਨਹੀਂ ਸਕਦਾ ਹੁਣ ਤੁਸੀਂ ਭਿੰਡਰਾਂ ਵਾਲੇ ਕਰੋ ਉਹ ਫਿਰ ਇੱਕ ਸਾਲ ਲੱਗਾ ਜਿਹਦੀ ਡਿਊਟੀ ਲੱਗੀ ਸੰਤ ਕਰਤਾਰ ਸਿੰਘ ਦੀ ਭਿੰਡਰਾਂ ਵਾਲੇ ਜਿਹੜੇ ਦੂਜੀ ਗੱਦੀ ਨਿਸ਼ੀਨ ਹੋਏ ਸੰਤ ਪਰਮਜੀਤ ਸਿੰਘ ਜੀ ਮਾਹਲਪੁਰ ਵਾਲੇ ਸੰਤ ਮੋਹਨ ਸਿੰਘ ਜੀ ਭਿੰਡਰਾਂ ਵਾਲੇ ਜਿਹੜੇ ਨਾਲ ਬਰਾਬਰ ਸਾਧੂ ਖੜੇ ਹੋਏ ਸੰਤ ਜਰਨੈਲ ਸਿੰਘ ਜੀ ਉਸ ਵੇਲੇ ਇਹਨਾਂ ਦੀ ਚਾਹ ਪਾਣੀ ਦੀ ਸੇਵਾ ਲਈ ਸੇਵਾਦਾਰ ਨਿਯੁਕਤ ਕੀਤੇ ਛੋਟੀ ਉਮਰ ਸੀ ਇਹ ਪੰਜਾਂ ਚੋਂ ਸਾਧੂਆਂ ਨੇ ਇੱਕ ਸਾਲ ਲਾ ਕੇ ਸ੍ਰੀ ਅਮਰਸਰ ਸਾਹਿਬ ਰਹਿ ਕੇ ਰਾਂਸਰ ਉੱਥੇ ਫਿਰੇ ਮੰਗਲ ਠੀਕ ਕੀਤੇ ਦੁਬਾਰਾ ਫਿਰੇ ਹੋਣ ਦੇ ਵਿੱਚ ਜਿਹੜਾ ਅੱਜ ਸਰੂਪ ਆ ਇਹਦੇ ਤੁਸੀਂ ਦਰਸ਼ਨ ਕਰ ਰਹੇ ਹੋ ਹੁਣ ਜੇ ਟਾਈਮ ਹੈ ਗਾਫੇ ਕਿਤੇ ਪੁੱਛ ਲਓ ਕਿ ਕਿਤੇ ਹੋਰ ਨਹੀਂ ਮਿਲਣਾ ਚੰਗਾ ਵਾਸਤੇ ਜਿੰਦਾ ਗੱਲ ਦਾ ਵਾਹ ਵਾਹ ਚੰਗਾ ਬਿਲਕੁਲ ਹੀ ਸੱਤ ਮਤਲਬ ਇਹ ਸਾਨੂੰ ਜਰੂਰ ਪਤਾ ਸੀਗਾ ਕਿ ਮਾਸਟਰ ਤਾਰਾ ਸਿੰਘ ਗੱਦਾਰ ਉਹਨੇ ਪੰਜਾਬ ਨਾਲ ਦੀ ਗੱਦਾਰੀ ਕੀਤੀ ਪੰਜਾਬੀ ਨਾਲ ਵੀ ਕੀਤੀ ਤੇ ਧਰਮ ਨਾਲ ਵੀ ਕੀਤੀ ਪਰ ਇਹ ਕੀਤਾ ਸੀਗਾ ਮਤਲਬ ਇਹ ਅੱਜ ਹਾਲੇ ਤੋਂ ਪਤਾ ਲੱਗਿਆ ਹਾਂ ਗੁਰਬਾਣੀ ਨਾਲ ਵੀ ਕੀਤੀ ਹਾਂਜੀ ਬਿਲਕੁਲ ਹੋਰ ਕਿਤੇ ਕੋਈ ਪੁਰਾਣੀ ਗੱਲ ਪੁੱਛਣੀ ਹੋਈ ਤਾਂ ਤੇ ਪੁੱਛ ਲਿਓ ਅਜੇ ਬੁੜੇ ਨੂੰ ਕਹਿੰਦਾ ਹੋਣੀ ਗੱਲਾਂ ਦੀ ਜੀ ਜੰਗਾ ਜੀ